ਇਹ ਪਹਿਲੀ ਵਾਰ ਹੋਇਆ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਕਿਸਾਨ ਦੀ ਧੀ ਤੇ ਪਰਚਾ ਕਰਾਇਆ ਗਿਆ। ਇਹਨਾਂ ਦੇ ਸਿਰ ਤੇ ਓਨੇ ਵਾਲ ਨਹੀਂ ਹੋਣੇ ਜਿੰਨੀਆਂ ਵਾਰੀਆਂ ਮੇਰੇ ਪਿਓ ਨੇ ਲਾਤੀਆਂ।
ਹੂੰ
ਠੀਕ ਹੈ, ਇਹ ਜ਼ਿਆਦਾ ਕਿਤੇ ਠੇਕਾ ਲਈ ਫਿਰਦੇ ਹੋਣ ਕੱਲੇ ਕਿਸਾਨੀ ਦਾ ਵੀ ਸਾਨੂੰ ਹੀ ਬਾਹਲਾ ਪਤਾ।
ਹੂੰ
ਤੇ ਇਹ ਕੋਈ ਐ ਨਹੀਂ ਵੀ ਕੋਈ ਬੱਤੀ ਆ ਜਾਂ ਸੌ ਆ, ਇੱਕੋ ਹੀ ਆ, ਇੱਕੋ ਹੀ ਆ। ਜਿਹੜੀ ਕੀ ਕਰਦੀ ਹੈ, ਜਿਹੜੀ ਦਾ ਕੰਮ ਕੀ ਹੈ, ਦਲਿਤ ਬਨਾਮ ਜੱਟ ਮਸਲੇ ਬਣਾ ਕੇ ਪੰਜਾਬ ਦਾ ਮਾਹੌਲ ਖਰਾਬ ਕਰਕੇ ਭਾਈਚਾਰਕ ਸਾਂਝ ਤੋੜਨਾ ਤੇ ਰੌਲਿਆਂ ਦੇ ਵਿੱਚੋਂ, ਨਿੱਜੀ ਰੌਲਿਆਂ ਦੇ ਵਿੱਚੋਂ ਮੁਨਾਫੇ ਖੱਟਣਾ, ਚਾਹੇ ਉਹ ਆਪਦੀ ਲੀਡਰੀ ਚਮਕਾਉਣਾ ਹੋਵੇ, ਚਾਹੇ ਆਪਦੇ ਘਰ ਭਰਨਾ ਹੋਵੇ, ਇਹ ਇਹ ਕੰਮ ਇਹ ਕਰਦੇ ਆ। ਇਹੀ ਚੀਜ਼ਾਂ ਨੂੰ ਸਾਬਿਤ ਕਰਦੇ ਕਰਦੇ ਇੱਕ ਆਡੀਓ ਹੱਥ ਲੱਗ ਜਾਂਦੀ ਹੈ, ਜੋ ਕਿਸੇ ਦੁਆਰਾ ਮੈਨੂੰ ਇੱਕ ਇੰਟਰਵਿਊ ਦੇ ਵਿੱਚ ਦਿੱਤੀ ਜਾਂਦੀ ਹੈ ਕਿ ਭੈਣੇ ਇਹ ਵਿਕਾਊ ਆ, ਇਹ ਤੇ ਸਾਰੇ ਬਲੈਕਮੇਲਰ ਆ। ਮੈਂ ਕਿਹਾ ਤੁਸੀਂ ਕਿੱਦਾਂ ਕਹਿ ਸਕਦੇ ਹੋ? ਉਹਨਾਂ ਕਿਹਾ ਆਡੀਓ ਹੈਗੀ ਆ, ਦੇਣ ਲੈਣ ਦੀ ਗੱਲ ਹੋ ਰਹੀ ਸੀ, ਉਹ ਜਿਹੜੀ ਹੈ ਮੈਨੂੰ ਇੱਕ ਇੰਟਰਵਿਊ ਦੇ ਦੌਰਾਨ ਕਿਸੇ ਵਿਅਕਤੀ ਦੁਆਰਾ ਦਿੱਤੀ ਜਾਂਦੀ ਹੈ।
ਪੈਸਿਆਂ ਦੇ ਦੇਣ ਲੈਣ ਦੀ ਗੱਲ ਹੋ ਰਹੀ ਸੀ। ਹਾਂ।
ਹੁਣ ਤੁਸੀਂ ਦੱਸੋ, ਅੱਜ ਮੈਂ ਤੁਹਾਨੂੰ ਕੋਈ ਵੀ ਆਡੀਓ ਦੇ ਦਾਂ, ਮੇਰੀ ਗੱਲ ਦੇ ਵਿੱਚ ਸਬੂਤ ਹੋਵੇ ਉਸ ਗੱਲ ਕਈ ਗੱਲ ਦਾ, ਤੁਸੀਂ ਉਹ ਚਲਾਓਗੇ ਜਾਂ ਨਹੀਂ ਚਲਾਓਗੇ ਨਾ?
ਹੂੰ ਹੂੰ ਬਿਲਕੁਲ ਚਲਾਵਾਂਗੇ, ਬਿਲਕੁਲ ਚਲਾਵਾਂਗੇ, ਹਾਂ ਬਿਲਕੁਲ ਚਲਾਵਾਂਗੇ।
ਤੇ ਮੈਂ ਕੱਲ ਨੂੰ ਤੁਹਾਡੇ ਤੇ ਪਰਚਾ ਕਰਾਂ, ਮੈਂ ਜਦੋਂ ਜਾਂਦੀ ਆ ਕੱਲੀ ਜਾਂਦੀ ਆ, ਤੇ ਜਦੋਂ ਜਾਂਦੀ ਆ ਜਿਹੜੇ ਬੰਦੇ ਦਾ ਰੌਲਾ ਹੁੰਦਾ ਉਸੇ ਨੂੰ ਟੱਕਰਦੀ ਆ। ਮੈਂ ਲੱਲੀ ਪੁੰਜੀ ਨਾਲ ਗੱਲ ਨਹੀਂ ਕਰਦੀ ਹੈਗੀ ਵੀ ਹਾਂ ਤੂੰ ਕੌਣ ਆ, ਮੈਂ ਖਾਮਖਾ। ਜਿਹੜੇ ਬੰਦੇ ਇਹਨਾਂ ਦੇ ਜਾ ਕੇ ਮੂੰਹ ਦੇ ਵਿੱਚ ਮੈਕ ਤੁੰਨਦੇ ਆ ਵੀ ਹਾਂ ਦੱਸੋ ਜੀ ਦੱਸੋ ਜੀ ਪ੍ਰਧਾਨ ਸਾਹਿਬ ਆ ਗਏ, ਇਹੋ ਜਿਹੀਆਂ ਪ੍ਰਧਾਨਗੀਆਂ ਮੇਰੀ ਜੁੱਤੀ ਦੇ ਯਾਦ ਨੇ। ਜਿਹੜੇ ਬੰਦੇ ਦਾ ਰੌਲਾ ਮੈਂ ਉਹਨੂੰ ਪੁੱਛੂੰਗੀ ਕੀ ਗੱਲ ਆ ਬਈ, ਜਿਹਦੇ ਨਾਲ ਰੌਲਾ ਮੈਂ ਉਹਨੂੰ ਪੁੱਛੂੰਗੀ ਕੀ ਗੱਲ ਆ ਬਈ। ਮੈਂ ਤਿੰਨਾਂ ਤੇਰਾਂ ਨੂੰ ਕਿਉਂ ਪੁੱਛਾਂ? ਇਹਨਾਂ ਨੇ ਇਹ ਮਸਲਾ ਉੱਥੇ ਚੰਦਭਾਨ ਦੇ ਵਿੱਚ ਬਣਾਇਆ ਸੀ, ਵਧੀਆ ਚੰਗਾ ਇਹਨਾਂ ਨੇ ਰੋਟੀ ਪਕਾ ਕੇ ਰੱਖੀ ਸੀ, ਉਹ ਜਾ ਕੇ ਕਿਤੇ ਮੇਥੋਂ ਚਕਲੇ 'ਚ ਠੁੱਡਾ ਵੱਜ ਗਿਆ।
ਐਸੀਆਂ ਕੁੜੀਆਂ ਦੀ ਨਾ ਘਾਟ ਆਪਣੇ ਪੰਜਾਬ ਨੂੰ, ਜਿਹੜੀਆਂ ਬੇਧੜਕ ਹੋ ਕੇ ਬੋਲਣ। ਸਾਥ ਦਿਆ ਕਰੋ, ਜੇ ਕੋਈ ਅੱਗੇ ਨੂੰ ਇਹ ਕਾਲ ਦਿੰਦੇ ਨੇ ਤਾਂ ਆਪਾਂ ਨੇ ਪਹੁੰਚਣਾ ਤੇ ਜਿਹੜਾ ਪਰਚਾ ਰੱਦ ਜ਼ਰੂਰ ਕਰਾਉਣਾ।
ਇਹਨਾਂ ਨੂੰ ਪਤਾ ਸੀ ਵੀ ਸਾਡੇ ਰਾਹ ਦਾ ਇਹ ਰੋੜਾ ਹੈ, ਇਹਨੂੰ ਹਟਾਉਣਾ ਬੜਾ ਜ਼ਰੂਰੀ ਆ। ਹੁਣ ਸਿੱਧੇ ਤੌਰ ਤੇ ਤਾਂ ਮੈਂ ਇਹਨਾਂ ਦੇ ਹੱਥ ਨਹੀਂ ਆਉਂਦੀ, ਲੱਭਦੇ ਤਾਂ ਸਿੱਧੀ ਹੋਣੇ ਆ, ਸਿੱਧੀ ਲੱਭਦੇ ਹੋਣੇ ਆ ਮੈਨੂੰ, ਕਿਤੇ ਕੱਲੀ ਟੱਕਰ ਜੇ। ਐਡੀ ਭੋਲੀ ਤੇ ਮੈਂ ਵੀ ਨਹੀਂ ਜਿਹਦੇ ਨਾਲ ਮੇਰੀ ਖਾਰ ਆ, ਮੇਰੇ ਦਿਮਾਗ 'ਚ ਫਰਕ ਆ, ਉਹਨਾਂ ਦੇ ਬੂਹੇ ਅਗਾੜੀ ਜਾ ਕੇ ਮੈਂ ਲਲਕਾਰੇ ਮਾਰੂੰਗੀ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, jatt babe television ਦੇਖ ਰਹੇ ਹੋ ਤੁਸੀਂ। ਬਾਈ ਇੱਕ ਮੁੱਦਾ ਚਰਚਾ ਦੇ ਵਿੱਚ ਆ, ਭੈਣ ਗਗਨ ਸਿੱਧੂ ਪੱਤਰਕਾਰ ਹੈ, ਬੇਬਾਕ ਬੋਲਦੀ ਹੈ, ਇਸੇ ਕਰਕੇ ਕਈ ਵਾਰ ਪ੍ਰਸ਼ਾਸਨ ਦੀ ਨਿਗਾਹ 'ਚ ਆ ਜਾਂਦੀ ਹੈ ਜਾਂ ਫਿਰ ਕੋਈ ਹੋਰ ਮੁੱਦੇ ਖੜੇ ਹੋ ਜਾਂਦੇ ਨੇ। ਚੰਦ ਭਾਨ ਦੇ ਵਿੱਚ ਇੱਕ ਮਸਲਾ ਹੁੰਦਾ, ਤੁਹਾਨੂੰ ਪਤਾ ਹੈ ਨਾ, ਉੱਥੇ ਇੱਕ ਮੁੱਦਾ ਬਣ ਗਿਆ ਸੀ ਬਹੁਤ ਵੱਡਾ ਤੇ ਗਗਨ ਸਿੱਧੂ ਹੈ ਜਿਹੜੀ ਉੱਥੇ ਜਾ ਕੇ ਪਰਦਾਫਾਸ਼ ਕਰਿਆ ਉਸਨੇ, ਤੇ ਇਸੇ ਕਰਕੇ ਉਸ ਤੋਂ ਖਾਰ ਖਾਂਦੇ ਹੋਏ ਭੈਣ ਦੇ ਉੱਪਰ ਇੱਕ ਪਰਚਾ ਦਰਜ ਹੋ ਜਾਂਦਾ। ਤੇ ਭੈਣ ਹੋਰਾਂ ਨਾਲ ਗੱਲ ਕਰਦੇ ਹਾਂ, ਗਗਨ ਆ ਮੇਰੇ ਨਾਲ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਬਾਈ।
ਤੇ ਇਹ ਜਿਹੜਾ ਚੰਦ ਭਾਨ ਵਾਲਾ ਪੂਰਾ ਮੁੱਦਾ ਹੁੰਦਾ, ਇਹ ਕੀ ਹੁੰਦਾ ਭੈਣ, ਕਿਉਂ ਪਰਚਾ ਦਰਜ ਹੁੰਦਾ ਤੇ ਕੀ ਮਸਲਾ ਕੀ ਸੀ ਇਹ?
ਇਹ ਪਹਿਲੀ ਵਾਰ ਹੋਇਆ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਕਿਸਾਨ ਦੀ ਧੀ ਤੇ ਪਰਚਾ ਕਰਾਇਆ ਗਿਆ। ਇਹਨਾਂ ਦੇ ਸਿਰ ਤੇ ਓਨੇ ਵਾਲ ਨਹੀਂ ਹੋਣੇ ਜਿੰਨੀਆਂ ਵਾਰੀਆਂ ਮੇਰੇ ਪਿਓ ਨੇ ਲਾਤੀਆਂ।
ਹੂੰ
ਠੀਕ ਹੈ, ਇਹ ਜ਼ਿਆਦਾ ਕਿਤੇ ਠੇਕਾ ਲਈ ਫਿਰਦੇ ਹੋਣ ਕੱਲੇ ਕਿਸਾਨੀ ਦਾ ਵੀ ਸਾਨੂੰ ਹੀ ਬਾਹਲਾ ਪਤਾ।
ਹੂੰ ਹੂੰ ਹੂੰ
ਤੇ ਇਹ ਕੋਈ ਐ ਨਹੀਂ ਵੀ ਕੋਈ ਬੱਤੀ ਆ ਜਾਂ ਸੌ ਆ, ਇੱਕੋ ਹੀ ਆ।
ਇੱਕੋ ਹੀ ਆ। ਜਿਹੜੀ ਕੀ ਕਰਦੀ ਹੈ, ਜਿਹੜੀ ਦਾ ਕੰਮ ਕੀ ਹੈ, ਦਲਿਤ ਬਨਾਮ ਜੱਟ ਮਸਲੇ ਬਣਾ ਕੇ ਪੰਜਾਬ ਦਾ ਮਾਹੌਲ ਖਰਾਬ ਕਰਕੇ ਭਾਈਚਾਰਕ ਸਾਂਝ ਤੋੜਨਾ ਤੇ ਰੌਲਿਆਂ ਦੇ ਵਿੱਚੋਂ, ਨਿੱਜੀ ਰੌਲਿਆਂ ਦੇ ਵਿੱਚੋਂ ਮੁਨਾਫੇ ਖੱਟਣਾ, ਚਾਹੇ ਉਹ ਆਪਦੀ ਲੀਡਰੀ ਚਮਕਾਉਣਾ ਹੋਵੇ, ਚਾਹੇ ਆਪਦੇ ਘਰ ਭਰਨਾ ਹੋਵੇ, ਠੀਕ ਹੈ।
ਹੂੰ ਹੂੰ
ਇਹ ਇਹ ਕੰਮ ਇਹ ਕਰਦੇ ਆ। ਇਹੀ ਚੀਜ਼ਾਂ ਨੂੰ ਸਾਬਿਤ ਕਰਦੇ ਕਰਦੇ ਇੱਕ ਆਡੀਓ ਹੱਥ ਲੱਗ ਜਾਂਦੀ ਹੈ, ਜੋ ਕਿਸੇ ਦੁਆਰਾ ਮੈਨੂੰ ਇੱਕ ਇੰਟਰਵਿਊ ਦੇ ਵਿੱਚ ਦਿੱਤੀ ਜਾਂਦੀ ਹੈ ਕਿ ਭੈਣੇ ਇਹ ਵਿਕਾਊ ਆ, ਇਹ ਤੇ ਸਾਰੇ ਬਲੈਕਮੇਲਰ ਆ।
ਹੂੰ
ਮੈਂ ਕਿਹਾ ਤੁਸੀਂ ਕਿੱਦਾਂ ਕਹਿ ਸਕਦੇ ਹੋ? ਉਹਨਾਂ ਕਿਹਾ ਆਡੀਓ ਹੈਗੀ ਹੈ।
ਜਿਹੜਾ ਕਿਸਾਨ ਯੂਨੀਅਨ ਦਾ ਆਗੂ ਸੀ ਉਹਦੇ ਖਿਲਾਫ ਕੋਈ ਉਹਦੀ ਆਪਦੀ ਆਡੀਓ ਸੀ ਕੋਈ?
ਹਾਂ, ਉਹਦੀ ਆਡੀਓ ਕਿਸੇ ਹੋਰ ਕਿਸ ਮਤਲਬ ਵਿਅਕਤੀ ਦੇ ਵੱਲੋਂ, ਉਹਨਾਂ ਦੇ ਪਿੰਡ ਦੇ ਵਿਅਕਤੀ ਦੇ ਵੱਲੋਂ ਦੇਣ ਲੈਣ ਦੀ ਗੱਲ ਹੋ ਰਹੀ ਸੀ।
ਹਾਂ, ਕੋਈ ਪੈਸਿਆਂ ਦੇ ਦੇਣ ਲੈਣ ਦੀ ਗੱਲ ਹੋ ਰਹੀ ਸੀ। ਹਾਂ।
ਉਹ ਜਿਹੜੀ ਹੈ ਮੈਨੂੰ ਇੱਕ ਇੰਟਰਵਿਊ ਦੇ ਦੌਰਾਨ ਕਿਸੇ ਵਿਅਕਤੀ ਦੁਆਰਾ ਦਿੱਤੀ ਜਾਂਦੀ ਹੈ।
ਹੂੰ
ਹੁਣ ਤੁਸੀਂ ਦੱਸੋ, ਅੱਜ ਮੈਂ ਤੁਹਾਨੂੰ ਕੋਈ ਵੀ ਆਡੀਓ ਦੇ ਦਾਂ, ਮੇਰੀ ਗੱਲ ਦੇ ਵਿੱਚ ਸਬੂਤ ਹੋਵੇ ਉਸ ਗੱਲ ਕਈ ਗੱਲ ਦਾ, ਤੁਸੀਂ ਉਹ ਚਲਾਓਗੇ ਜਾਂ ਨਹੀਂ?
ਹੂੰ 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 ਬਿਲਕੁਲ ਚਲਾਵਾਂਗੇ, ਬਿਲਕੁਲ ਚਲਾਵਾਂਗੇ, ਹਾਂ ਬਿਲਕੁਲ ਚਲਾਵਾਂਗੇ।
ਚਲਾ ਚਲਾਓਗੇ ਨਾ? ਤੇ ਮੈਂ ਕੱਲ ਨੂੰ ਤੁਹਾਡੇ ਤੇ ਪਰਚਾ ਕਰਾਂ, ਮੈਂ ਦਿੱਤੀ ਆ, ਜਾਂ ਕੋਈ ਜਿਹਦੀ ਖਿਲਾਫ ਹੈ ਉਹ ਬੰਦਾ ਉੱਠ ਕੇ ਤੁਹਾਡੇ ਤੇ ਪਰਚਾ ਕਰੇ ਕਿ ਤੂੰ ਆਡੀਓ ਤਾਂ ਕਿਉਂ ਚਲਾਈ ਜਾਂ ਤੂੰ ਰਲ ਕੇ ਐਡਿਟ ਕਰਕੇ ਚਲਾਈ, ਇਹ ਇਹ ਕਿਵੇਂ ਵਾਜਿਬ ਆ,
ਹੂੰ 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 ਮੇਰਾ ਹੱਕ ਬਿਲਕੁਲ ਹੱਕ ਬਣਦਾ ਸਾਡੇ, ਚਲਾਵਾਂਗੇ ਅਸੀਂ।
ਹਨਾ? ਤੇ ਇਹ ਇਹ ਫਿਰ ਬਾਅਦ ਚ ਕਹਿੰਦੇ ਸਾਡਾ ਪੱਖ ਨਹੀਂ ਲਿਆ।
ਹੂੰ ਹੂੰ
ਇਹਨਾਂ ਦੇ ਇੰਨਾ ਮੀਡੀਆ ਇਹਨਾਂ ਦਾ ਜਿਹੜਾ ਇੱਕ ਪਾਸੜੀ ਚੱਲੀ ਜਾਂਦਾ, ਜਿਨ੍ਹਾਂ ਨੇ ਮੇਰੇ ਤੇ ਲਿਖ ਲਿਖ ਪਾਇਆ ਕਿ ਗਗਨ ਸਿੱਧੂ ਕਦੋਂ ਕਹੂਗੀ ਕਿ ਮੈਂ ਨਿਰਪੱਖ ਨਹੀਂ ਆ।
ਹੂੰ ਹੂੰ
ਮੈਂ ਕਿਉਂ ਕਹੂੰਗੀ?
ਹੂੰ ਹੂੰ
ਮੈਂ ਨਿਰਪੱਖ ਹਾਂ। ਮੈਂ ਕਦੇ ਬੰਦੇ ਦੀ ਜਾਤ ਵੇਖ ਕੇ ਨਹੀਂ ਗਈ, ਮੈਂ ਕਦੇ ਜੈਂਡਰ ਵੇਖ ਕੇ ਨਹੀਂ ਗਈ, ਠੀਕ ਹੈ, ਮੈਂ ਕਦੇ ਵੀ ਰੰਗ ਵੇਖ ਕੇ ਨਹੀਂ ਗਈ, ਮੈਂ ਕਦੇ ਵੀ ਬੰਦੇ ਵੇਖ ਕੇ ਨਹੀਂ ਗਈ ਵੀ ਮੂਹਰੇ ਕਿੰਨੇ ਆ।
ਹੂੰ
ਮੈਂ ਜਦੋਂ ਜਾਂਦੀ ਆ ਇਕੱਲੀ ਜਾਂਦੀ ਆ, ਤੇ ਜਦੋਂ ਜਾਂਦੀ ਆ ਜਿਹੜੇ ਬੰਦੇ ਦਾ ਰੌਲਾ ਹੁੰਦਾ ਉਸੇ ਨੂੰ ਟੱਕਰਦੀ ਆ। ਮੈਂ ਲੱਲੀ ਪੁੰਜੀ ਨਾਲ ਗੱਲ ਨਹੀਂ ਕਰਦੀ ਹੈਗੀ ਵੀ ਹਾਂ ਤੂੰ ਕੌਣ ਆ, ਮੈਂ ਖਾਮਖਾ।
ਹੂੰ
ਇਹਨਾਂ ਦੀ ਉਹ ਉਹ ਕੰਮ ਆ।
ਹੂੰ
ਹੁਣ ਜਿਹੜੇ ਬੰਦੇ ਇਹਨਾਂ ਦੇ ਜਾ ਕੇ ਮੂੰਹ ਦੇ ਵਿੱਚ ਮੈਕ ਤੁੰਨਦੇ ਆ ਵੀ ਹਾਂ ਦੱਸੋ ਜੀ ਦੱਸੋ ਜੀ ਪ੍ਰਧਾਨ ਸਾਹਿਬ ਆ ਗਏ, ਇਹੋ ਜਿਹੀਆਂ ਪ੍ਰਧਾਨਗੀਆਂ ਮੇਰੀ ਜੁੱਤੀ ਦੇ ਯਾਦ ਨਹੀਂ, ਠੀਕ ਹੈ।
ਹੂੰ
ਜਿਹੜੇ ਬੰਦੇ ਦਾ ਰੌਲਾ ਮੈਂ ਉਹਨੂੰ ਪੁੱਛੂੰਗੀ ਕੀ ਗੱਲ ਆ ਬਈ, ਜਿਹਦੇ ਨਾਲ ਰੌਲਾ ਮੈਂ ਉਹਨੂੰ ਪੁੱਛੂੰਗੀ ਕੀ ਗੱਲ ਹੈ ਬਈ, ਠੀਕ ਹੈ।
ਹੂੰ
ਮੈਂ ਤਿੰਨਾਂ ਤੇਰਾਂ ਨੂੰ ਕਿਉਂ ਪੁੱਛਾਂ, ਠੀਕ ਹੈ। ਇਹਨਾਂ ਨੇ ਇਹ ਮਸਲਾ ਉੱਥੇ ਚੰਦ ਭਾਨ ਦੇ ਵਿੱਚ ਬਣਾਇਆ ਸੀ, ਵਧੀਆ ਚੰਗਾ ਇਹਨਾਂ ਨੇ ਰੋਟੀ ਪਕਾ ਕੇ ਰੱਖੀ ਸੀ, ਉਹ ਜਾ ਕੇ ਕਿਤੇ ਮੇਥੋਂ ਚਕਲੇ 'ਚ ਠੁੱਡਾ ਵੱਜ ਗਿਆ, ਠੀਕ ਹੈ।
ਹੂੰ ਹੂੰ
ਰੋਟੀ ਹੋ ਗਈ ਇਹਨਾਂ ਦੀ ਦੋਬਰ, ਖਿੱਚ ਗਈ, ਉਦੋਂ ਤੋਂ ਹੀ ਖਿਜਿਆ।
ਇਹ ਖਿੱਚ ਗਏ।
ਉਦੋਂ ਬਾਅਦ 'ਚ ਇੱਕ ਥਾਂ ਥੋੜੀ ਵੱਜੀ ਹੈ, ਫਿਰ ਇਹ ਕਿਸੇ ਖਾਲੇ ਤੇ ਝੰਡੇ ਗੱਡੀ ਖੜੇ ਸੀ।
ਹੂੰ
ਉੱਥੇ ਜਦੋਂ ਮੈਂ ਗਈ, ਮੈਂ ਕਿਹਾ ਕਿਹੜੀ ਯੂਨੀਅਨ ਆ? ਕਹਿੰਦੇ ਕਿਰਤੀ ਕਿਸਾਨ ਯੂਨੀਅਨ। ਮੈਂ ਕਿਹਾ ਤੁਹਾਡਾ ਭਲਾ ਹੋ ਜੇ, ਤੁਸੀਂ ਹਰ ਥਾਂ ਹਰ ਥਾਂ ਪਹੁੰਚ ਜਾਂਦੇ ਹੋ ਨਿੱਜੀ ਰੌਲਿਆਂ ਦੇ। ਦੋ ਭਰਾਵਾਂ ਦੀ ਲੜਾਈ ਆ, ਉਹਨਾਂ ਦੇ ਪਿੰਡ ਪੰਚਾਇਤ ਆ, ਉਹ ਪੰਚਾਇਤ ਦਾ ਮਤਲਬ ਪੰਚਾਇਤ ਦੀ ਬਿਆਨ ਹੈ ਜਿਹੜੇ ਮੈਂ ਤੁਹਾਨੂੰ ਦੇ ਰਹੀ ਹਾਂ।
ਹੂੰ
ਹੁਣ ਜੇ ਕਿਸੇ ਪਿੰਡ ਦੀ ਦੇ ਮੋਹਤਵਾਰ ਬੰਦੇ ਕਹਿੰਦੇ ਆ ਬਾਹਰਲੇ ਬੰਦੇ ਸਾਡੇ ਪਿੰਡ ਨਾ ਆਓ, ਹੈ ਨਾ ਆਓ, ਕਿੱਡੇ ਬੇਸ਼ਰਮ ਆ ਅਸੀਂ ਫਿਰ ਵੀ ਜਾਈਏ।
ਹੂੰ
ਤੁਹਾਨੂੰ ਸਾਡੇ ਪਿੰਡ ਦੀ ਪੰਚਾਇਤ ਕਹਿ ਦੇ ਜਾਂ ਹੋਰ ਕੋਈ ਜਿਹੜੇ ਆਏ ਆ ਪਿੰਡ ਦੀ ਪੰਚਾਇਤ ਕਹਿ ਦੇ, ਤੁਸੀਂ ਫਿਰ ਵੀ ਆਓ, ਤੁਸੀਂ ਬੇਸ਼ਰਮ ਨਾ ਹੋ।
ਹੂੰ
ਫਿਰ ਉਹੀ ਇਹਨਾਂ ਨੂੰ ਬਸ ਆਹ ਚੀਜ਼ਾਂ ਚੁੱਭਦੀਆਂ ਸੀ ਵੀ ਇਹ ਸਾਨੂੰ ਸਵਾਲ ਕਿਉਂ ਕਰਦੀ ਹੈ। ਫਿਰ ਜੇ ਮੈਂ ਕੀਤੇ ਆ, ਮੈਂ ਇੰਟਰਨੈਟ ਤੇ ਕੀਤੇ ਆ, ਕੈਮਰਾ ਸਾਰਿਆਂ ਦੇ ਫੋਨਾਂ ਦੇ ਮਗਰ ਦੋ ਦੋ ਹੈ, ਠੀਕ ਹੈ, ਉਦਾਂ ਵੀ ਇਹਨਾਂ ਦੇ ਘਰੇ ਵੀ ਹੈਗੇ ਆ ਪੱਤਰਕਾਰ, ਇਹਨਾਂ ਕੋਲ ਵਾਧੂ ਆ, ਅੱਠ ਦਸ ਤਾਂ ਪੱਕੇ ਹੀ ਹੈਗੇ ਆ ਜਿਹੜੇ ਇਹਨਾਂ ਨਾਲ ਹਰ ਥਾਂ
ਹੂੰ ਰੱਖੇ ਹੋਏ ਨੇ ਇਹਨਾਂ ਨੇ ਪੱਤਰਕਾਰ ਹੈਗੇ ਨੇ ਨਾਲ,
ਜਿਹੜੇ ਬੰਦੇ ਹਰ ਹਰ ਮੁੱਦਾ ਇਹਨਾਂ ਦਾ, ਹਰ ਛੋਟਾ ਤੋਂ ਛੋਟਾ ਧਰਨਾ ਕਵਰ ਕਰਦੇ ਆ, ਉਹਨੂੰ ਤੁਸੀਂ ਰੱਖੇ ਨਹੀਂ ਕਹੋਗੇ ਤੇ ਹੋਰ ਕੀ ਕਹੋਗੇ?
ਹੂੰ ਹੂੰ ਬਿਲਕੁਲ।
ਮੈਂ ਹਰੇਕ ਮੁੱਦੇ ਦੇ ਵਿੱਚ ਅਲੱਗ-ਅਲੱਗ ਬੰਦਿਆਂ ਨਾਲ ਹੁੰਦੀ ਆ। ਕਦੇ ਇਦਾਂ ਹੋਇਆ ਕਿ ਮੇਰੇ ਬੰਦੇ ਸੇਮ ਤੁਰੇ ਆਉਂਦੇ ਹੋਣ? ਹੁਣ ਜਿਹੜੀ ਪਿੱਛੇ ਬਹੁਤ ਪਹਿਲਾਂ ਰੌਲਾ ਸੀ, ਉਹਦੇ 'ਚ ਉਸ ਰੌਲੇ ਰਿਲੇਟਡ ਬੰਦੇ ਸੀ, ਜਿਹੜਾ ਫੇਰ ਹੋਇਆ ਉਹਦੇ 'ਚ ਉਸ ਰੌਲੇ ਰਿਲੇਟਡ ਬੰਦੇ ਸੀ, ਐਸ 'ਚ ਇਸ ਰੌਲੇ ਰਿਲੇਟਡ ਬੰਦੇ ਆ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਇਹ ਥੋੜੀ ਹੋਊਗਾ ਕਿ ਮੈਂ ਹਰ ਵਾਰ ਉਹੀ ਬੰਦੇ, ਉਹੀ ਪੱਤਰਕਾਰ ਤੇ ਉਹੀ ਜਿਹੜਾ ਇਹ ਵਿਰੋਧੀ ਧਿਰ ਲੈ ਕੇ ਤੁਰੀ ਫਿਰੂੰਗੀ ਜਾਂ ਉਹੀ ਸੇਮ ਆਈਡੀਓਲੋਜੀ ਉਹ ਲੈ ਕੇ ਤੁਰੀ ਫਿਰੂੰਗੀ। ਕਦੇ ਮੇਰੀ ਲੜਾਈ ਹੁੰਦੀ ਹੈ ਵੀ ਨੂੰਹਾਂ ਜਾਂ ਸੱਸਾਂ ਦੀ ਲੜਾਈ ਦੇ ਵਿੱਚ ਜਿਹੜਾ ਕਸੂਰਵਾਰ ਧਿਰ ਹੁੰਦੀ ਹੈ, ਉਹ ਇੱਕ ਡਿਫਰੈਂਟ ਮੈਟਰ ਆ।
ਹੂੰ
ਕਦੇ ਮੇਰੀ ਲੜਾਈ ਹੁੰਦੀ ਹੈ ਵੀ ਭਾਈ ਦੋ ਭਾਈਚਾਰਕ ਸਾਂਝ ਆ ਜਿਹੜੀ ਉਹ ਖਰਾਬ ਨਹੀਂ ਹੋਣੀ ਚਾਹੀਦੀ। ਕਦੇ ਮੇਰੀ ਲੜਾਈ ਹੁੰਦੀ ਹੈ ਵੀ ਜਥੇਬੰਦੀਆਂ ਲੋਕਾਂ ਨੂੰ ਬੇਵਕੂਫ ਕਿਉਂ ਬਣਾ ਰਹੀਆਂ, ਕੁਝ ਕੁ ਇਹ ਹੁੰਦੀ ਹੈ ਹਨਾ।
ਹੂੰ
ਮਤਲਬ ਲੋਕ ਉਨਾ ਐਸਐਸਪੀ ਤੋਂ ਨਹੀਂ ਡਰਦੇ, ਪੁਲਿਸ ਤੋਂ ਨਹੀਂ ਡਰਦੇ।
ਹੂੰ ਹੂੰ
ਮੈਨੂੰ ਵੀ ਮੈਨੂੰ ਲਾ ਲਓ ਹਨਾ ਵੀ ਇਹਨਾਂ ਨੇ ਜੇ ਪਰਚੇ ਦਾ ਡਰਾਵਾ ਬਣਾ ਕੇ ਡਰਾਵਾ ਬਣਾਇਆ ਇਹਨਾਂ ਨੇ, ਇਹਨਾਂ ਨੂੰ ਇਹ ਨਹੀਂ ਹੈਗਾ ਵੀ ਅਸੀਂ ਜਾਂ ਇਹ ਗਲਤ ਆ ਜਾਂ ਇਦਾਂ।
ਹੂੰ ਹੂੰ
ਫਿਰ ਇਹ ਗਿਆਰਾਂ ਤਰੀਕ ਦੀ ਆਡੀਓ ਸੀ, ਫਿਰ ਇਹਨਾਂ ਨੂੰ ਸਤਾਈ ਤਰੀਕ ਨੂੰ ਕਿਉਂ ਸੁੱਤੇ ਪਿਆਂ ਨੂੰ ਆ ਗਈ, ਅੱਛਾ ਪਰਚਾ ਵੀ ਕਰਾ ਦਈਏ।
ਹੂੰ
ਇਹਨਾਂ ਨੂੰ ਪਤਾ ਸੀ ਵੀ ਸਾਡੇ ਰਾਹ ਦਾ ਇਹ ਰੋੜਾ ਹੈ, ਇਹਨੂੰ ਹਟਾਉਣਾ ਬੜਾ ਜ਼ਰੂਰੀ ਆ।
ਹੂੰ
ਹੁਣ ਸਿੱਧੇ ਤੌਰ ਤੇ ਤਾਂ ਮੈਂ ਇਹਨਾਂ ਦੇ ਹੱਥ ਨਹੀਂ ਆਉਂਦੀ, ਲੱਭਦੇ ਤਾਂ ਸਿੱਧੀ ਹੋਣੇ ਆ, ਸਿੱਧੀ ਲੱਭਦੇ ਹੋਣੇ ਆ ਮੈਨੂੰ ਵੀ ਕਿਤੇ ਕੱਲੀ ਟੱਕਰ ਜੇ।
ਹੂੰ ਹੂੰ
ਪਰ ਮੈਂ ਉਹ ਐਡੀ ਭੋਲੀ ਤੇ ਮੈਂ ਵੀ ਨਹੀਂ ਜਿਹਦੇ ਨਾਲ ਮੇਰੀ ਖਾਰ ਆ, ਮੇਰੇ ਦਿਮਾਗ 'ਚ ਫਰਕ ਆ, ਉਹਨਾਂ ਦੇ ਬੂਹੇ ਅਗਾੜੀ ਜਾ ਕੇ ਮੈਂ ਲਲਕਾਰੇ ਮਾਰੂੰਗੀ ਹੈਂ, ਜਾਂ ਮੈਂ ਉਹਨਾਂ ਨੂੰ ਆਖੂੰਗੀ ਆਜੋ ਬਾਈਟ ਦਿਓ।
ਹੂੰ ਹੂੰ
ਕੌਣ ਕਰਦਾ? ਤੁਹਾਨੂੰ ਵੀ ਮੈਂ ਫੋਨ ਕੀਤਾ, ਦੱਸਣਾ ਤਾਂ ਪੈਂਦਾ ਹੀ ਹੈ ਨਾ ਬੰਦੇ ਨੂੰ। ਤੁਸੀਂ ਇਹ ਥੋੜੀ ਉੱਠੇ ਅੱਛਾ ਉਧਰ ਜਾਂਦੇ ਆ, ਤੁਹਾਡੀ ਮੇਰੀ ਬਣਦੀ ਨਹੀਂ, ਤੁਸੀਂ ਇੱਥੇ ਆ ਜਾਓ, ਮੈਂ ਤੁਹਾਡੀ ਬੇਇੱਜ਼ਤੀ ਕਰਕੇ ਮੋੜਦਾ, ਤੇਲ ਫੂਕ ਕੇ ਹਜ਼ਾਰ ਲਵਾ ਕੇ ਜਾਓਗੇ ਤੁਸੀਂ, ਕੀ ਫਾਇਦਾ, ਕੀ ਫਾਇਦਾ?
ਹੂੰ ਬਿਲਕੁਲ।
ਇਹ ਕਹਿੰਦੇ ਸਾਡਾ ਪੱਖ ਨਹੀਂ ਲਿਆ, ਹੁਣ ਸੱਦ ਲਓ। ਇਹ ਸੱਦਦੇ ਹੀ ਨਹੀਂ ਮੈਨੂੰ ਬਈ। ਅਖੇ ਆਪ ਇਦਾਂ ਚ ਆਪਦੇ ਚ ਕਰਤੂਤ ਹੈ ਵੀ ਇਹ ਮੈਥੋਂ ਆਪ ਡਰਦੇ ਆ।
ਹੂੰ
ਚੰਦਭਾਨ ਵਾਲੇ ਮੁੱਦੇ 'ਚ ਇੱਕ ਵਾਰ ਮੈਨੂੰ ਇਹਨਾਂ ਨੇ ਸੱਦਿਆ ਸੀ, ਉਹਨਾਂ 'ਚ ਇਹਨਾਂ ਨੂੰ ਮੈਂ ਤਿੱਖੇ ਸਵਾਲ ਕੀਤੇ, ਇਹਨਾਂ ਦੇ ਬੰਦੇ ਨੂੰ ਸੌਰੀ ਤਿੱਖੇ ਸਵਾਲ ਕੀਤੇ, ਉਹਨੂੰ ਜਵਾਬ ਨਹੀਂ ਆਏ, ਉਹ ਇੰਟਰਵਿਊ ਛੱਡ ਕੇ ਭੱਜ ਗਿਆ।
ਹੂੰ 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 ਹੂੰ
ਠੀਕ ਹੈ, ਉਸ ਤੋਂ ਬਾਅਦ ਚ ਮੈਂ ਉਹਨੂੰ ਪਿੱਟਦੀ ਰਹੀ, ਮੈਂ ਕਿਹਾ ਤੂੰ ਸੱਦ ਮੈਨੂੰ ਦੁਬਾਰਾ ਸੱਦ, ਉਹਨੇ ਸੱਦਿਆ ਹੀ ਨਹੀਂ।
ਹੂੰ ਹੂੰ
ਇਹਨਾਂ ਇਹਨੇ ਵੀ ਮੈਨੂੰ ਕਹਿੰਦੇ ਰਹੇ ਡਿਬੇਟ ਕਰੇ ਗਗਨ ਸਿੱਧੂ, ਮੈਂ ਕਿਹਾ ਸੱਦੋ ਤੇ ਸਹੀ, ਬੁਲਾਓ ਤੇ ਸਹੀ ਮੈਨੂੰ, ਇੱਕ ਫੋਨ ਤੇ ਕਰੋ।
ਹੂੰ ਬੁਲਾਓ। ਹੂੰ ਹੂੰ ਹੂੰ
ਬਿਨਾਂ ਫੋਨ ਤੋਂ ਬਈ ਮੇਰੇ ਕੋਲ ਕੀ ਸਬੂਤ ਆ, ਉੱਥੇ ਮੇਰਾ ਕੋਈ ਨੁਕਸਾਨ ਹੋ ਜੇ, ਚਾਰ ਦਿਨਾਂ ਨੂੰ ਤੁਹਾਡੇ ਵਰਗਿਆਂ ਨੇ ਆਖ ਦੇਣਾ ਉੱਥੇ ਕੀ ਲੈਣ ਗਈ ਸੀ, ਉਹ ਤੇਰੀ ਬਣਦੀ ਨਹੀਂ।
ਬਿਲਕੁਲ।
ਸੱਦੇ ਤੋਂ ਹੀ ਜਾਊਂਗੀ ਨਾ, ਜਿੱਥੇ ਲਾਗ ਡਾਟਾ ਉੱਥੇ ਤਾਂ ਬੰਦਾ ਸੱਦੇ ਤੋਂ ਵੀ ਮਸਾਂ ਹੀ ਜਾਂਦਾ, ਕੋਈ ਜਾਂਦਾ।
ਹੂੰ ਹੂੰ ਹੂੰ
ਜੇ ਮੈਂ ਨਾ ਜਾਊਂਗੀ ਤਾਂ ਬਈ ਮੇਰੇ ਚੈਨਲ ਨੂੰ ਫੋਨ ਕਰ ਦਿੰਦੇ, ਉਹ ਤਾਂ ਆਉਂਦਾ ਹੀ, ਮੇਰੇ ਪਿਓ ਦਾ ਤਾਂ ਚੈਨਲ ਨਹੀਂ ਹੈਗਾ, ਠੀਕ ਹੈ, ਉਹ ਤਾਂ ਪਹੁੰਚਦਾ ਹੀ।
ਹੂੰ ਹੂੰ ਹੂੰ
ਪਰ ਨਹੀਂ, ਇਹਨਾਂ ਨੇ ਇਸ਼ੂ ਬਣਾਇਆ। ਇਸ਼ੂ ਕਿਉਂ ਬਣਾਇਆ? ਤਾਂ ਕਿ ਜਿਹੜਾ ਸਾਡਾ ਸਾਡੀ ਜਿਹੜੀ ਬੀਜੇਪੀ ਵਾਲੀ ਆਈਡੀਓਲੋਜੀ ਆ ਉਹ ਨਾ ਕਿਤੇ ਖਰਾਬ ਹੋ ਜੇ।
ਹੂੰ
ਜਿਹੜੀ ਸੋਚ ਅਸੀਂ ਪਾੜੋ ਤੇ ਰਾਜ ਕਰੋ ਦੀ ਨੀਤੀ ਨਾਲ ਚੱਲੇ ਹੋਏ ਆ, ਇਹ ਤੇ ਖਰਾਬ ਕਰ ਦੂਗੀ। ਇਹਨੇ ਆਪ ਕੁਝ ਖਾਣਾ ਖੱਟਣਾ ਨਹੀਂ, ਸਾਨੂੰ ਕੁਝ ਖਾਣ ਖੱਟਣ ਨਹੀਂ ਦੇਣਾ।
ਹੂੰ
ਕੰਮ ਆ ਇੱਥੋਂ ਸਾਰਾ ਵਿਗੜਿਆ।
ਗਗਨ, ਜਿਹੜੀ ਐਫ ਆਈ ਆਰ ਹੋਈ ਹੈ, ਇਹ ਇਹ ਕਿਸੇ ਨੇ ਬਾਈ ਨੇਮ ਕਰਵਾਈ ਹੈ ਜਾਂ ਕਿੱਦਾਂ, ਕਿਹਦੇ ਕਿਹਦੇ ਵੱਲੋਂ ਹੋਈ ਹੈ ਇਹ?
ਇਹ ਜੀ ਕਿਰਤੀ ਕਿਸਾਨ ਯੂਨੀਅਨ ਦੇ ਦੋ ਲੀਡਰ ਆ, ਇੱਕ ਨੌਜਵਾਨ ਸਭਾ ਦਾ, ਭਾਰਤ ਨੌਜਵਾਨ ਸਭਾ ਦਾ ਨੌਨਿਆਲ ਸਿੰਘ, ਤੇ ਇੱਕ ਹੈਗਾ ਆਪਣਾ ਕੀ ਨਾਮ ਹੈ ਇਹਦਾ, ਰਜਿੰਦਰ ਸਿੰਘ।
ਰਜਿੰਦਰ ਸਿੰਘ।
ਦੋ ਹੈ।
ਇੱਥੇ ਮੈਂ ਥੋੜਾ ਦੱਸਦਾ, ਰਜਿੰਦਰ ਸਿੰਘ ਉਹ ਆ ਜਿਹੜਾ ਤੁਸੀਂ ਨੇ ਇੱਕ ਬਿਆਨ ਦੇਖਿਆ ਹੋਣਾ ਇੱਕ ਸਟੇਜ ਦੇ ਉੱਪਰੋਂ, ਜਦੋਂ ਦਿੱਲੀ ਦੇ ਵਿੱਚ ਅੰਦੋਲਨ ਚੱਲਦਾ ਸੀ, ਰਜਿੰਦਰ ਸਿੰਘ ਦੀਪ ਸਿੰਘ ਵਾਲਾ ਦੀਪ ਸਿੱਧੂ ਦੇ ਖਿਲਾਫ ਬੋਲਿਆ ਸੀ, ਕਾਫੀ ਜ਼ਿਆਦਾ ਮਸ਼ਹੂਰ ਹੋ ਗਿਆ ਸੀ ਉਸ ਸਮੇਂ ਤੇ ਵਿਰੋਧ ਵੀ ਬਹੁਤ ਜ਼ਿਆਦਾ ਹੋਇਆ ਸੀ, ਅੱਜ ਤੱਕ ਵਿਰੋਧ ਹੁੰਦਾ ਉਹਨਾਂ ਕਈ ਬੰਦਿਆਂ ਦਾ, ਤੇ ਉਹਨਾਂ ਦੇ ਵਿੱਚੋਂ ਇੱਕ ਰਜਿੰਦਰ ਵੀ ਸੀ ਤੇ ਉਹਨਾਂ ਦੇ ਵੱਲੋਂ ਹੀ ਐਫ ਆਈ ਆਰ ਦਰਜ ਹੁੰਦੀ ਹੈ। ਤੇ ਤੁਹਾਨੂੰ ਥਾਣੇ ਦੇ ਵਿੱਚੋਂ ਫੋਨ ਵਗੈਰਾ ਆਇਆ ਕਿਸੇ ਦਾ?
ਨਹੀਂ, ਹਾਲੇ ਤੱਕ ਤਾਂ ਨਹੀਂ ਆਇਆ।
ਹਾਂ।
ਪਰ ਇਹਨਾਂ ਨੇ ਨਾ ਐਡਰੈਸ ਨਹੀਂ ਦਿੱਤਾ ਮੇਰਾ ਕੋਈ ਵੀ ਉੱਤੇ, ਇਹਨਾਂ ਨੂੰ ਪਤਾ ਨਹੀਂ ਵੀ ਮੈਂ ਕਿੱਥੋਂ ਦੀ ਜੰਪਲ ਆ।
ਹੂੰ
ਪਹਿਲਾਂ ਪਰਚਾ ਦਰਜ ਕਰਾਉਣ ਜਾਂਦੇ ਆ, ਪਹਿਲਾਂ ਇੰਨਾ ਕਦੇ ਲੱਭ ਲਿਆ ਕਰੋ ਬੰਦਾ ਕੌਣ ਆ, ਕੱਲਾ YouTube ਤੇ ਹੀ ਵੇਖਿਆ ਇਹਨਾਂ ਨੇ, ਅਜੇ ਤੱਕ ਮੱਥੇ ਨਹੀਂ ਲੱਗੇ ਮੇਰੇ, ਸਿੱਧੇ ਦਰਸ਼ਨ ਨਹੀਂ ਹੋਏ।
ਬੰਦਾ ਕੌਣ ਆ। ਹਾਂ, ਹੂੰ
ਸਿੱਧੇ ਦਰਸ਼ਨ ਤਾਂ ਕਰੋ ਇੱਕ ਵਾਰ, ਕੋਈ ਵੀ ਗੱਲ ਹੁੰਦੀ ਆ ਪਰਚਾ ਕਟਾਉਣ ਤੋਂ ਪਹਿਲਾਂ ਇੱਕ ਵਾਰ ਬੰਦੇ ਨੂੰ ਮਿਲ ਲਓ। ਖਾਂ ਕੀ ਆ ਤੁਹਾਡੇ ਤੋਂ ਵੈਸੇ ਹੀ ਡਰ ਜੇ ਉਹ।
ਮੈਨੂੰ ਗਗਨ ਐ ਲੱਗਦਾ ਵੀ ਪਹਿਲਾਂ
ਮੱਥੇ ਲੱਗਣੋਂ ਡਰਦੇ ਆ ਇਹ ਮੇਰੇ, ਪੁਲਿਸ ਦੀ ਸ਼ਹਿ ਦੇ ਵਿੱਚ ਮੱਥੇ ਲੱਗਣਾ ਚਾਹੁੰਦੇ ਆ, ਇੰਨੇ ਇੰਨਾ ਖੌਫ ਹੈ ਇਹਨਾਂ ਦੇ।
ਲੱਗਦਾ ਥੋੜਾ ਬਹੁਤ ਕਿਤੇ ਵੀ ਪੁਲਿਸ ਦਾ ਕਿਹੜਾ ਥੋੜਾ ਝੁਕਾਵ ਹੈਗਾ ਉਧਰ?
ਪੁਲਿਸ ਦਾ ਕਿਸੇ ਪਾਸੇ ਨਹੀਂ ਹੁੰਦਾ ਅਸਲ ਦੇ ਵਿੱਚ। ਪੁਲਿਸ ਦਾ ਪਤਾ ਕਿੱਧਰ ਝੁਕਾ ਹੁੰਦਾ ਬਈ? ਜਿੱਧਰ ਇਕੱਠ ਵੱਧ ਹੈ। ਉਹ ਵੇਖਦੀ ਹੈ ਦਰੀ ਵਿਛਾਏ ਕੇ ਬੈਠੇ ਆ, ਅੱਛਾ ਕਿੰਨੇ ਬੰਦੇ, ਪੰਜਾਹ, ਗਗਨ ਕੰਨੀ ਉਹਦਾ ਹੀ ਪਰਿਵਾਰ ਹੀ ਹੋਊਗਾ ਕੋਈ।
ਇਕੱਠ ਦਾ ਜੇ ਗਗਨ ਨੇ ਬਹੁਤ ਕਰ ਲਿਆ ਉਰੇ ਘਰੇ।
ਉਹ ਤਾਂ ਬਈ ਜਸਟ ਮਿਲਣ ਵਾਲੇ ਬੰਦੇ ਸੀ,
ਕਾਫੀ ਜ਼ਿਆਦਾ ਬੰਦੇ ਆ ਹੋ ਗਏ ਸੀ। ਫਿਰ ਵੀ ਅਗਰ ਆਪਾਂ ਗੱਲ ਕਰਦੇ ਹਾਂ, ਛੋਟਾ ਜਿਹਾ ਮੈਸੇਜ ਪਾਇਆ ਸੀ, ਜੇ ਤੁਸੀਂ ਕਿਤੇ ਵੱਡੀ ਕਾਲ ਦੇ ਦਿਓ ਮੈਂ ਕਹਿੰਦਾ ਬਹੁਤ ਜ਼ਿਆਦਾ ਇਕੱਠ ਕਰ ਲਓਗੇ, ਹਨਾ, ਕਿਉਂਕਿ ਲੋਕ ਨਾ ਤੁਹਾਨੂੰ ਸੁਣਦੇ ਨੇ ਵੀ ਕੁੜੀ ਹੈ ਜਿਹੜੀ ਇਹ ਸੱਚ ਬੋਲਦੀ ਹੈ।
ਬਿਲਕੁਲ।
ਤੇ ਗਗਨ, ਜਾਂਦੇ ਜਾਂਦੇ ਤੁਸੀਂ ਵੀ ਥੋੜਾ ਬਿਜ਼ੀ ਹੋ, ਤੇ ਕੀ ਪ੍ਰੋਗਰਾਮ ਰਹਿਣਗੇ ਅੱਗੇ ਦੇ ਅੱਗੇ, ਕੀ ਹੁਣ ਆਪਣਾ ਕਦਮ ਕੀ ਰਹੂਗਾ ਵੀ ਐਫ ਆਈ ਆਰ ਕੈਨਸਲ ਕਰਾਉਣੀ ਆ ਜਾਂ ਫਿਰ ਕੀ ਅਜੇ ਅੱਗੇ ਮੀਟਿੰਗ ਵਗੈਰਾ ਕੋਈ ਰੱਖੋਗੇ ਆਪਦੀ ਜਿਨ੍ਹਾਂ ਨਾਲ ਵੀ ਤੁਸੀਂ ਹੈ, ਤੇ ਫਿਰ ਦੱਸੋਗੇ ਕੀ ਗੱਲਬਾਤ ਆ ਪੂਰੀ?
ਅੱਜ ਇੱਕ ਕਮੇਟੀ ਬਣ ਰਹੀ ਹੈ ਬਈ, ਜਿਹੜੇ ਵੀ ਇੱਥੇ ਵੀਰ ਭਾਈ ਪਹੁੰਚੇ ਆ, ਵੱਖ-ਵੱਖ ਕਿਸਾਨ ਯੂਨੀਅਨਾਂ ਆਈਆਂ, ਇੱਕ ਆਪਣੀ ਯੂਨਾਈਟਿਡ ਜੱਟ ਫੈਡਰੇਸ਼ਨ ਵਾਲੇ ਆਏ ਆ, ਪੱਤਰਕਾਰ ਵੀਰ ਆਏ ਆ, ਠੀਕ ਹੈ ਜੀ। ਇਸ ਤੋਂ ਇਲਾਵਾ ਜਿਹੜੇ ਜਿਹੜੇ ਬੰਦੇ ਹੋਰ ਇਨਸਾਫ ਪਸੰਦ ਨੇ ਉਹ ਪਹੁੰਚੇ ਆ, ਤੇ ਮੈਂ ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਕਮੇਟੀ ਬਣਾ ਰਹੀ ਹਾਂ। ਇਹ ਕਮੇਟੀ ਦੇ ਵਿੱਚ ਮੈਂ ਉਹਨਾਂ ਦਾ ਹੁਕਮ ਜੋ ਮੈਨੂੰ ਲਾਉਣਗੇ ਮੈਂ ਉਹ ਮੰਨੂਗੀ। ਹੁਣ ਜੇ ਉਹ ਬੰਦੇ ਮੈਨੂੰ ਕਹਿ ਦੇਣ ਕਿ ਭਾਈ ਤੇਰੀ ਗਲਤੀ ਆ ਜਾਂ ਤੂੰ ਕੇਸ ਦੇ ਵਿੱਚ ਸਹੀ ਨਹੀਂ ਹੈਗੀ, ਤੇਰੀ ਗਲਤੀ ਆ, ਤੇਰੇ ਤੇ ਪਰਚਾ ਹੋਣਾ ਚਾਹੀਦਾ ਸੀ, ਤੇ ਮੈਂ ਜਦੋਂ ਮੈਨੂੰ ਪੁਲਿਸ ਅਰੈਸਟ ਕਰਨ ਆਊਗੀ ਮੈਂ ਜਾਊਂਗੀ, ਖੁਸ਼ੀ-ਖੁਸ਼ੀ ਜਾਊਂਗੀ, ਠੀਕ ਹੈ, ਤੇ ਜਿੰਨੀ ਮੈਨੂੰ ਕੋਰਟ ਸਜ਼ਾ ਦੇਊਗਾ ਮੈਨੂੰ ਮਨਜ਼ੂਰ ਆ। ਤੇ ਜੇ ਇਹ ਲੋਕ ਕਹਿਣ ਕਿ ਨਹੀਂ ਸਾਨੂੰ ਤੇਰੇ ਤੇ ਯਕੀਨ ਆ, ਹੁਣ ਗੱਲ ਤਾਂ ਯਕੀਨ ਦੀ ਆ, ਯਕੀਨ ਹੀ ਆ ਬਸ ਇੱਕ ਜਿਹੜਾ, ਬਾਕੀ ਪ੍ਰੂਫ ਤੇ ਚਲੋ ਮੈਂ ਦੇ ਹੀ ਰਹੀ ਆ, ਤੁਹਾਨੂੰ ਸਭ ਨੂੰ ਪਤਾ ਹੀ ਆ, ਵੀ ਤੁਹਾਨੂੰ ਵੀ ਪਤਾ ਜੇ ਕੋਈ ਤੀਜੇ ਬੰਦੇ ਨੇ ਮੈਨੂੰ ਆਡੀਓ ਦਿੱਤੀ ਹੈ। ਅੱਛਾ, ਜਿਹੜੇ ਨੇ ਮੈਨੂੰ ਆਡੀਓ ਦਿੱਤੀ ਆ ਉਹਦਾ ਜਮਾ ਨਾਮ ਨਿਸ਼ਾਨ ਹੀ ਨਹੀਂ ਪਾਇਆ ਇਹਨਾਂ ਨੇ, ਉਹ ਬੰਦੇ ਦਾ ਨਾਮ ਹੀ ਨਹੀਂ ਪਾਇਆ।
ਸਿਰਫ ਤੁਹਾਡੇ ਉੱਪਰ ਐਫ ਆਈ ਆਰ?
ਸਿਰਫ ਮੇਰੇ ਉੱਤੇ ਐਫ ਆਈ ਆਰ ਦਿੱਤੀ ਹੈ ਕਿ ਇਹਨੇ ਆਡੀਓ ਉਹਦੇ ਨਾਲ ਸਾਜ਼ਿਸ਼ ਰਚ ਕੇ ਚਲਾਈ।
ਆ ਫਿਰ ਰਾਹ ਦਾ ਰੋੜਾ ਤਾਂ ਤੁਸੀਂ ਹੋ ਨਾ, ਤੁਹਾਨੂੰ ਹਟਾਉਣਾ ਸਾਈਡ ਤੇ।
ਹਾਂ, ਮੈਨੂੰ ਹਟਾਉਣਾ ਕਿਉਂਕਿ ਮੇਰੇ ਕੋਲ ਜ਼ਰੀਆ ਨਾ, ਲੋਕ ਮੇਰੇ ਨਾਲ ਜੁੜੇ ਹੋਏ ਆ, ਸੋਸ਼ਲ ਮੀਡੀਆ ਦੀ ਪਾਵਰ ਹੈ ਤੇ ਉੱਤੋਂ ਮਹਾਰਾਜ ਦੀ ਬਰਕਤ ਆ, ਠੀਕ ਹੈ, ਤੇ ਉਹਦੇ ਉਹਦਾ ਹੀ ਡਰ ਹੈ, ਹੋਰ ਕਾਸੇ ਦਾ ਨਹੀਂ ਵੀ ਸਾਡੀ ਜਿਹੜੀ ਜਿਹੜੀ ਸਾਡੀ ਪੋਲ ਹੈ ਉਹ ਖੁੱਲ ਰਹੀ ਹੈ, ਅਸੀਂ ਨੰਗੇ ਹੋ ਰਹੇ ਹਾਂ ਤੇ ਸਿਰਫ ਇਸ ਕੁੜੀ ਕਰਕੇ ਹੋ ਰਹੇ ਹਾਂ, ਇਹਨਾਂ ਨੂੰ ਐਂ ਲੱਗਦਾ।
ਹੂੰ
ਨਹੀਂ, ਮੇਰੇ ਕਰਕੇ ਨਹੀਂ ਹੋ ਰਹੇ, ਤੁਸੀਂ ਆਪਦੀਆਂ ਕਰਤੂਤਾਂ ਕਰਕੇ ਹੋ ਰਹੇ ਹੋ। ਸੋ ਪਲੀਜ਼ ਥੋੜਾ ਜਿਹਾ ਆਪਦੇ ਆਪ ਨੂੰ ਸ਼ੀਸ਼ੇ 'ਚ ਦੇਖ ਕੇ, ਆਪਦੀਆਂ ਅੱਖਾਂ ਨਾਲ ਅੱਖਾਂ ਮਿਲਾ ਕੇ ਕਦੇ ਗੱਲ ਕਰਿਓ, ਤੁਹਾਨੂੰ ਪਤਾ ਲੱਗੂਗਾ।
ਹੂੰ
ਮੈਨੂੰ ਨਹੀਂ, ਮੈਨੂੰ ਮੈਂ ਲੋਕਾਂ ਤੇ ਤੇ ਕਮੇਟੀ ਤੇ ਫੈਸਲਾ ਛੱਡਿਆ। ਮੈਂ ਜੋ ਕੁਝ ਵੀ ਕਰੂੰਗੀ ਉਹ ਲੋਕਾਂ ਦਾ ਹੁਕਮ ਹੋਊਗਾ।
ਹੂੰ
ਮੈਂ ਲੋਕਾਂ ਦੀ ਨੌਕਰ ਹਾਂ ਤੇ ਲੋਕਾਂ ਲੋਕਾਂ ਨੂੰ ਪੂਰਾ ਹੱਕ ਹੈ ਮੈਨੂੰ ਆਰਡਰ ਦੇਣ ਦਾ ਕਿ ਭਾਈ ਤੇਰੀ ਆ ਗਲਤੀ ਆ, ਚੱਲ ਤੂੰ ਥਾਣੇ, ਠੀਕ ਹੈ, ਜਾਂ ਤੂੰ ਸੱਚੀ ਆ, ਨਹੀਂ ਅਸੀਂ ਤੇਰੇ ਤੇ ਪਰਚਾ ਨਹੀਂ ਹੋਣ ਦਿੰਦੇ।
ਬਿਲਕੁਲ,
ਇਹ ਲੋਕਾਂ ਦਾ ਫੈਸਲਾ ਹੋਊਗਾ। ਤੇ ਮੈਨੂੰ ਇਸ ਚੀਜ਼ ਦਾ ਕੋਈ ਮਤਲਬ ਹੈ ਨਹੀਂਗਾ ਵੀ ਮੈਂ ਆਪ ਐਂ ਕਰਾਂ, ਆ ਜਾਓ ਇੱਥੇ ਉਹਦੇ, ਮੈਨੂੰ ਕੋਈ ਕਿਹੜਾ ਐਮ ਐਲ ਏ ਬਣਨ ਦੀ ਭੁੱਖ ਆ ਜਾਂ ਕੋਈ ਮੈਂ ਕੁਰਸੀਆਂ ਲੈਣੀਆਂ।
ਹੂੰ।
ਆਮ ਜੇ ਸਾਦੇ ਜੇ ਪਰਿਵਾਰ ਦੇ ਵਿੱਚੋਂ ਅਸੀਂ, ਵਧੀਆ ਟਾਈਮ ਪਾਸ ਕਰਨ ਵਾਲਾ ਪਰਿਵਾਰ ਹੈ ਤੇ ਅਸੀਂ ਲੜਨ ਵਾਲੇ ਵੀ ਆ, ਠੀਕ ਆ, ਰੜੇ ਹੋਏ ਆ ਧੁੱਪਾਂ ਦੇ ਵਿੱਚ, ਸਾਨੂੰ ਲੜਨਾ ਵੀ ਆਉਂਦਾ।
ਗਗਨ ਬਣੇ, ਅਗਰ ਮੈਂ ਗੱਲ ਕਰਨਾ ਜਾਂਦੇ ਜਾਂਦੇ ਨਾ, ਮੈਨੂੰ ਥੋੜਾ ਸਾਦਾਪਣ ਬਹੁਤ ਵਧੀਆ ਲੱਗਿਆ। ਕੈਮਰਾਮੈਨ ਇੱਕ ਵਾਰੀ ਭੈਣ ਦੇ ਪੈਰਾਂ ਕਨੀ ਤੋਂ ਕਰੀ ਮਾੜਾ ਜਿਹਾ ਕੈਮਰਾ। ਮੈਂ ਨਾ ਸੱਚੀ ਕਸਮ ਲੱਗੇ ਕਿ ਅਗਰ ਕੋਈ ਕਿਸੇ ਦੀ ਇੱਕ ਦੋ ਵੀਡੀਓ ਕਿਸੇ ਦੀ ਮਤਲਬ ਆਇਆ ਜਾਂਦਾ, ਮਸ਼ਹੂਰ ਹੋ ਜਾਂਦਾ, ਥੋੜਾ ਫੇਮਸ ਹੋ ਜਾਂਦਾ ਨਾ ਬੰਦੇ ਦਾ, ਮਤਲਬ ਰਹਿਣਾ ਸਹਿਣਾ ਬਦਲ ਜਾਂਦਾ। ਮੈਂ ਥੋੜਾ ਸਾਦਾਪਣ ਦੇਖ ਕੇ ਹੈਰਾਨ ਆ ਮੈਂ ਥੋੜਾ ਬਿਲਕੁਲ। ਕਦੋਂ ਮੈਂ ਆਇਆ ਦੇਖਿਆ, ਮੈਂ ਯਾਰ ਕਮਾਲ ਹੋ ਗਈ ਬਿਲਕੁਲ, ਹੈ ਨਾ। ਇੱਕ ਚੰਗਾ ਲੱਗਦਾ ਦੇਖ ਕੇ ਵੀ ਕਿਹੜਾ ਅਸੀਂ ਬਹੁਤ ਪਿੱਛੇ ਵਗ ਜਾਂਦੇ ਆ। ਐਸੇ ਪਹਿਰਾਵੇ ਸੀ ਕਿਹੜੇ ਅੱਜ ਤੋਂ ਮੇਰੇ ਖਿਆਲ ਪੱਚੀ ਤੀਹ ਸਾਲ ਪਹਿਲਾਂ ਸਾਡੀਆਂ ਭੈਣਾਂ ਹੈ ਨਾ ਰੱਖਦੀਆਂ ਹੁੰਦੀਆਂ ਸੀ ਘਰੇ ਪਾ ਕੇ।
ਹਾਂ।
ਤਾਂ ਮਿੱਤਰੋ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਐਸੀਆਂ ਕੁੜੀਆਂ ਦੀ ਨਾ ਘਾਟ ਆਪਣੇ punjab ਨੂੰ, ਜਿਹੜੀਆਂ ਬੇਧੜਕ ਹੋ ਕੇ ਬੋਲਣ। ਆਮ ਅੱਜ ਕੱਲ੍ਹ ਤੁਸੀਂ ਨੇ ਹਾਲ ਦੇਖਿਆ ਹੋਇਆ ਸੋਸ਼ਲ ਮੀਡੀਆ ਤੇ ਕੀ ਚੱਲ ਰਿਹਾ, ਟਿਕਟੌਕ ਵਾਲੇ ਜਾਂ ਹੋਰ ਨੱਚਣ ਵਾਲੀਆਂ ਬਹੁਤ ਮਿਲ ਜਾਣਗੀਆਂ, ਪਰ ਬੇਧੜਕ ਬੋਲਣ ਵਾਲੀਆਂ ਕੁੜੀਆਂ ਜਿਹੜੀ ਤੁਹਾਡੇ ਹੱਕਾਂ ਦੀ ਗੱਲ ਕਰਨ ਬਹੁਤ ਘੱਟ ਮਿਲਣਗੀਆਂ। ਭਰਾਵੋ ਤਾਂ ਸਾਥ ਦਿਆ ਕਰੋ। ਜੇ ਕੋਈ ਅੱਗੇ ਨੂੰ ਇਹ ਕਾਲ ਦਿੰਦੇ ਨੇ ਤਾਂ ਆਪਾਂ ਨੇ ਪਹੁੰਚਣਾ, ਤੇ ਜਿਹੜਾ ਪਰਚਾ ਅਗਰ ਇਹ ਕਹਿਣਗੇ ਤਾਂ ਆਪਾਂ ਰੱਦ ਜ਼ਰੂਰ ਕਰਾਉਣਾ। ਇਹ ਵੀ ਆਪਣਾ ਕਹਿ ਲਾ ਲਓ ਫਿਰ ਇੱਜ਼ਤ ਦਾ ਮਸਲਾ ਹੋ ਜਾਊਗਾ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।